ਕਿਸੇ ਨੇ ਫੋਨ ਕੀਤਾ, ਕਿਸੇ ਮੋਬਾਈਲ ਕੰਪਨੀ ਵਾਲੇ ਨੇ ਕਿਸੇ ਬੰਦੇ ਨੂੰ, ਕਹਿੰਦਾ ਭਾਜੀ ਤੁਹਾਡੀ ਸਿਮ ਲਾਈਫ ਟਾਈਮ ਲਈ ਕਰਤੀ ਹੈ ਐਕਟਿਵ। ਕਹਿੰਦਾ ਖਸਮੋ ਮੇਰਾ ਸ਼ਾਮ ਤੱਕ ਦਾ ਪਤਾ ਨਹੀਂ, ਸਿਮ ਤੁਸੀਂ ਲਾਈਫ ਟਾਈਮ ਦੀ ਕਰਤੀ ਹੈ। ਇਹ ਬੰਦੇ ਦਾ ਘੜੀ ਦਾ ਪਤਾ ਨਹੀਂ, ਸਿੰਮਾਂ ਦੀ ਵੈਲਿਡਿਟੀ ਹੈਗੀ ਹੈ, ਬੰਦੇ ਦੀ ਹੈ ਨਹੀਂ। ਇਹ ਗਾਣਾ ਆਉਣ ਵਾਲਾ ਸਾਡਾ ਨਵੀਂ ਟੇਪ 'ਚ, ਮੰਗਲ ਹਠੂਰ ਸਾਹਿਬ ਦਾ ਲਿਖਿਆ, ਬਹੁਤ ਪਿਆਰ। ਜ਼ੋਰਦਾਰ ਤਾੜੀ ਲਾਓ, ਕਿਆ ਬਾਤ, ਵਾਹ ਵਾਹ ਵਾਹ। ਤਾੜੀ ਲਾਓਗੇ ਤੁਹਾਡਾ ਖੂਨ ਵਧੂਗਾ। ਅੱਜ ਕੱਲ ਖੂਨ ਪੀਣ ਵਾਲੇ ਲੋਕ, ਵਧਾਉਣ ਵਾਲਾ ਕੋਈ ਨਹੀਂ। ਅਸੀਂ ਤੁਹਾਡਾ ਵਧਾ ਕੇ ਜਾਵਾਂਗੇ। ਮਾੜੀ ਜੀ ਗੱਡੀ ਲੀਹ ਤੇ ਪਾ ਲੈਂਦੇ, ਇੰਨੇ ਗਾਣੇ ਸੁਣਾ ਕੇ ਜਾਊਂਗਾ ਵੀ ਹੱਥ ਜੋੜ ਕੇ ਕੱਢਣਾ ਪਊਗਾ। ਮਿੰਟ 10 ਖਲੋ ਜਾ, ਸਾਡਾ ਇੰਜਣ ਭਾਰਾ ਆ।